ਇੱਕ ਵਾਰੀ ਫੇਰ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਮੇਰੇ ਇਸ ਚੈਨਲ ਦੇ ਉੱਪਰ। ਬਹੁਤ ਸ਼ੁਕਰੀਆ ਤੁਹਾਡਾ, ਤੁਸੀਂ ਇੱਕ ਵਾਰੀ ਫੇਰ ਇੱਥੇ ਆਏ। ਉੱਨੀ ਸੌ ਇਕਹੱਤਰ ਜਾਂ ਉੱਨੀ ਸੌ ਬਹੱਤਰ, ਦੋਨਾਂ ਚੋਂ ਕੋਈ ਇੱਕ ਡੇਢ ਇੱਕ ਸਾਲ ਆ। ਮਹਾਰਾਸ਼ਟਰ ਦਾ ਇੱਕ ਬਹੁਤ ਹੀ ਮਸ਼ਹੂਰ ਸ਼ਹਿਰ ਆ ਨਾਗਪੁਰ, ਆਪਣੇ ਅੰਬਾਂ ਲਈ ਬਹੁਤ ਮਸ਼ਹੂਰ ਆ ਨਾਗਪੁਰ। ਤੇ ਨਾਗਪੁਰ ਦਾ ਇੱਕ ਕੋਈ ਏਰੀਆ ਵਾ ਨਾਗਪੁਰ ਸ਼ਹਿਰ ਤੋਂ ਬਾਹਰ-ਬਾਹਰ ਏਰੀਆ, ਮਤਲਬ ਸਲਮ ਏਰੀਆ ਵਾ, ਝੁੱਗੀ ਝੌਂਪੜੀ ਦਾ ਏਰੀਆ ਤੁਸੀਂ ਕਹਿ ਸਕਦੇ ਹੋ। ਤਾਂ ਉੱਥੇ ਉਸ ਝੁੱਗੀ ਝੌਂਪੜੀ ਦੇ ਵਿੱਚ ਉੱਨੀ ਸੌ ਇਕਹੱਤਰ ਜਾਂ ਉੱਨੀ ਸੌ ਬਹੱਤਰ ਦੇ ਵਿੱਚ ਇੱਕ ਲੜਕੇ ਦਾ ਜਨਮ ਹੁੰਦਾ। ਉਹਦਾ ਨਾਮ ਰੱਖਿਆ ਜਾਂਦਾ ਭਾਰਤ ਕਾਲੀਚਰਨ। ਉਹਦੇ ਫਾਦਰ ਨੇ ਜੋ ਉਹ ਦੁੱਧ ਵੇਚਣ ਦਾ ਕੰਮ ਕਰਦੇ ਆ, ਦੋਧੀ ਨੇ, ਦੋ ਉਹਦੇ ਭਾਈ ਹੁੰਦੇ ਆ। ਤੇ ਹੁਣ ਇਹ ਜਿਹੜੀ ਝੁੱਗੀ ਝੌਂਪੜੀ ਆ, ਇੱਥੇ ਗਰੀਬੀ ਆ ਬਹੁਤ ਜ਼ਿਆਦਾ, ਇੱਕ ਦੋ ਧੜੇ ਨੇ, ਗੈਂਗ ਨੇ ਛੋਟੇ-ਮੋਟੇ ਉੱਥੇ ਜਿਹੜੇ ਇਹਨਾਂ ਲੋਕਾਂ ਨੂੰ ਤੰਗ ਪਰੇਸ਼ਾਨ ਕਰਦੇ ਆ ਤੇ ਇਹਨਾਂ ਤੋਂ ਪੈਸਾ ਵਗੈਰਾ ਵਸੂਲਦੇ ਆ। ਉਸ ਤੋਂ ਬਾਅਦ ਹੋਰ ਥੋੜ੍ਹੇ ਬਹੁਤ ਡਰੱਗਸ ਨੇ। ਤਾਂ ਇਸ ਤਰ੍ਹਾਂ ਦੇ ਮਾਹੌਲ ਦੇ ਵਿੱਚ ਇਹ ਭਾਰਤ ਕਾਲੀਚਰਨ ਹੈਗਾ ਜਿਹੜਾ ਇਹ ਵੱਡਾ ਹੁੰਦਾ ਹੌਲੀ ਹੌਲੀ ਕਰਕੇ। ਤੇ ਹੁਣ ਆ ਜਾਂਦਾ ਟਾਈਮ ਉੱਨੀ ਸੌ ਇਕਾਨਵੇਂ। ਤਾਂ ਉੱਨੀ ਸੌ ਇਕਾਨਵੇਂ ਤੱਕ ਜਿਹੜਾ ਇਹ ਲੜਕਾ ਹੈ ਭਾਰਤ ਕਾਲੀਚਰਨ, ਇਹ ਵੀ ਆਲਮੋਸਟ ਇੱਕ ਦੁਨੀਆ ਹੈਗੀ ਉੱਥੇ ਜਿਹੜੇ ਲੋਕ ਮਿਹਨਤ ਵਾਲੇ ਆ, ਜਿਹੜੇ ਸ਼ਾਮ ਨੂੰ ਰੋਜੀ ਰੋਟੀ ਦਾ ਉਹਨਾਂ ਨੂੰ ਹੈਗਾ ਲਾਲੇ ਪੈਂਦੇ ਆ ਕਿ ਚਲੋ ਉਹਨਾਂ ਕੁ ਸਾਨੂੰ ਮਿਲ ਜੇ ਬਹੁਤ ਆ। ਦੂਸਰੇ ਕੁਝ ਲੋਕ ਨੇ, ਕੁਝ ਲੜਕੇ ਆ ਉੱਥੋਂ ਦੇ ਜਿਹੜੇ Crime ਦੀ ਦੁਨੀਆ ਵੱਲ ਜਾ ਰਹੇ ਆ। ਇਹ ਉੱਧਰ ਨੂੰ ਗਿਆ ਹੋਇਆ ਲੜਕਾ ਥੋੜ੍ਹਾ ਸ਼ਾਮ ਨੂੰ ਥੋੜ੍ਹੀ ਸ਼ਰਾਬ ਪੀ ਲੈਣੀ, ਦੋਸਤਾਂ ਦੇ ਨਾਲ ਖੜ੍ਹੇ ਰਹਿਣਾ ਮੋੜਾਂ 'ਤੇ ਜਾਂ ਇੱਧਰ ਇੱਧਰ ਖੜ੍ਹ ਜਾਣਾ, ਲੜਕੀਆਂ ਨਾਲ ਥੋੜ੍ਹੀ ਬਹੁਤ ਛੇੜਖਾਨੀ ਕਰ ਦੇਣੀ। ਹੁਣ ਉੱਨੀ ਸੌ ਇਕਾਨਵੇਂ ਨੂੰ ਕੀ ਹੁੰਦਾ, ਰਾਤ ਹੁੰਦੀ ਆ, ਥੋੜ੍ਹੀ ਲੇਟ ਹੁੰਦੀ ਆ, ਕੋਈ ਇੱਕ ਲੜਕੀ ਇਸੇ ਹੀ ਸਲਮ ਏਰੀਏ ਦੀ ਨਾਗਪੁਰ ਸ਼ਹਿਰ ਤੋਂ, ਮਤਲਬ ਉਹਦੇ ਆਊਟਸਕਰਟ ਦੇ ਉੱਪਰ ਹੀ ਆ, ਕੁਛ ਦੂਰੀ ਦੇ ਉੱਪਰ ਹੀ ਆ, ਤੇ ਉੱਥੋਂ ਕਿਤੇ ਦੇਰ ਰਾਤ ਆਪਣਾ ਕੰਮ ਕਰਕੇ ਵਾਪਸ ਆ ਰਹੀ ਆ। ਤੇ ਜਦੋਂ ਵਾਪਸ ਆ ਰਹੀ ਆ, ਇਹ ਆਪਣੇ ਕੁਛ ਦੋਸਤਾਂ ਦੇ ਨਾਲ ਖੜ੍ਹਾ ਉੱਥੇ ਭਾਰਤ ਕਾਲੀਚਰਨ ਤੇ akku yadav, ਉਦੋਂ ਤੱਕ ਇਹਨੂੰ akku yadav ਕਹਿਣ ਲੱਗ ਗਏ। ਤਾਂ ਇਹ ਉਹਨੂੰ ਥੋੜ੍ਹਾ ਬਹੁਤ ਛੇੜਖਾਨੀ ਕਰਦੇ ਆ ਜਾਂ ਫਿਰ ਉਸ ਤੋਂ ਜ਼ਿਆਦਾ ਗੱਲ ਵੱਧ ਜਾਂਦੀ ਹੈ ਇਹਨਾਂ ਦੀ, ਤੇ ਇਹ ਉਸ ਲੜਕੀ ਦੇ ਨਾਲ ਗੈਂਗ rape ਕਰਦੇ ਆ ਇਹ ਸਾਰੇ ਦੋਸਤ ਮਿਲ ਕੇ। ਇਹ ਇਹਦਾ ਪਹਿਲਾ Crime ਆ। ਤੇ ਇਹ ਵੀ ਥੋੜ੍ਹਾ ਡਰਦਾ, ਇਹਨੂੰ ਲੱਗਦਾ ਕਿ ਇਹ ਲੜਕੀ ਸ਼ਾਇਦ ਪੁਲਿਸ ਚਲੀ ਜਾਊਗੀ ਜਾਂ ਸੁਸਾਇਟੀ 'ਚ ਕਿਸੇ ਨੂੰ ਦੱਸੂਗੀ ਜਾਂ ਇੱਥੇ ਏਰੀਏ 'ਚ ਕਿਸੇ ਨੂੰ ਦੱਸੂਗੀ ਤਾਂ ਬੜੀ ਬਦਨਾਮੀ ਹੋਊਗੀ, ਬੜੀ ਬੇਇੱਜ਼ਤੀ ਹੋਊਗੀ, ਇਹ ਵੀ ਹੋ ਸਕਦਾ ਪੁਲਿਸ ਵਾਲੇ ਲੈ ਜਾਣ ਚੱਕ ਕੇ। ਪਰ ਕੁਛ ਦਿਨ ਲੰਘਦੇ ਆ ਤਾਂ ਕੁਛ ਵੀ ਚੇਂਜ ਨਹੀਂ ਹੁੰਦਾ, ਨਾ ਇਹ ਲੜਕੀ ਪੁਲਿਸ ਕੋਲ ਜਾਂਦੀ ਆ, ਨਾ ਕਿਸੇ ਨੂੰ ਸੁਸਾਇਟੀ 'ਚ ਪਤਾ ਲੱਗਦਾ, ਆਂਢੀ ਗੁਆਂਢੀਆਂ ਨੂੰ, ਇਲਾਕੇ ਦੇ ਲੋਕਾਂ ਨੂੰ ਪਤਾ ਲੱਗਦਾ। ਤੇ ਉਹ ਲੜਕੀ ਵੀ ਨਾਰਮਲ ਜਿਵੇਂ ਹੁੰਦਾ ਬਸ ਉਸੇ ਤਰ੍ਹਾਂ ਹੀ ਆਪਣੀ ਜੌਬ 'ਤੇ ਜਾਂਦੀ ਰਹਿੰਦੀ, ਤੇ ਇਹ ਵੀ ਉਹ ਗੱਲਬਾਤ ਭੁੱਲ ਜਾਂਦਾ। ਹੁਣ ਉਸ ਤੋਂ ਬਾਅਦ ਉਸੇ ਸਾਲ ਇੱਕ ਜਾਂ ਦੋ ਵਾਰ ਇਹ ਤੇ ਇਹਦੇ ਦੋਸਤ ਇਸੇ ਤਰ੍ਹਾਂ ਹੀ ਹੋਰ ਇਹੀ ਚੀਜ਼ ਕਰਦੇ ਆ, ਦੋ ਜਾਂ ਤਿੰਨ ਹੋਰ ਲੜਕੀਆਂ ਦੇ ਨਾਲ ਗੈਂਗ rape ਕਰਦੇ ਆ। ਤੇ ਜਦੋਂ ਤਿੰਨ ਜਾਂ ਚਾਰ ਵਾਰ ਇਹ ਇਸ ਤਰ੍ਹਾਂ ਕਰ ਚੁੱਕੇ ਆ ਤਾਂ ਹੁਣ akku yadav ਨੂੰ ਇੱਕ ਚੀਜ਼ ਸਮਝ ਲੱਗ ਗਈ ਆਪਣੀ ਉਹ ਸੁਸਾਇਟੀ ਬਾਰੇ, ਆਪਣੀ ਉੱਥੋਂ ਦੀਆਂ ਔਰਤਾਂ ਦੇ ਬਾਰੇ, ਕਿ ਜਿੰਨਾ ਮੈਨੂੰ ਡਰ ਹੈਗਾ, ਸਾਨੂੰ ਇਹ Crime ਕਰਨ ਦਾ ਡਰ ਆ, ਉਸ ਤੋਂ ਵੀ ਜ਼ਿਆਦਾ ਡਰ ਕਿ ਇਹ ਚੀਜ਼ ਕਿਸੇ ਨੂੰ ਪਤਾ ਨਾ ਲੱਗੇ, ਪਰਿਵਾਰਕ ਮੈਂਬਰਾਂ ਨੂੰ ਪਤਾ ਨਾ ਲੱਗੇ, ਸਮਾਜ 'ਚ ਕਿਸੇ ਨੂੰ ਪਤਾ ਨਾ ਲੱਗੇ, ਸਾਡੇ ਤੋਂ ਵੀ, ਮੇਰੇ ਤੋਂ ਵੀ ਜ਼ਿਆਦਾ ਡਰ ਇਹ ਉਹਨਾਂ ਔਰਤਾਂ ਨੂੰ। ਤਾਂ ਜਦੋਂ ਹੀ ਇਹਨੂੰ ਇਹ ਚੀਜ਼ ਸਮਝ ਲੱਗਦੀ ਹੈ, ਉਹਨਾਂ ਦੀ ਵੀਕਨੈਸ ਪਤਾ ਲੱਗ ਜਾਂਦੀ ਹੈ ਉਹਨਾਂ ਔਰਤਾਂ ਦੀ, ਤਾਂ ਇਹਨੂੰ ਇਹ ਆਪਣਾ ਇੱਕ ਬਹੁਤ ਵੱਡਾ ਹਥਿਆਰ ਬਣਾ ਬਣਾ ਲੈਂਦਾ, ਕਿਉਂਕਿ ਔਰਤਾਂ ਨੇ ਉਹ ਬਹੁਤ ਹੀ ਗਰੀਬ ਔਰਤਾਂ ਨੇ, ਜ਼ਿਆਦਾਤਰ ਦਲਿਤ ਸਮਾਜ ਦੇ ਨਾਲ ਜੁੜੀਆਂ ਹੋਈਆਂ ਨੇ, ਤਾਂ ਉਹਨਾਂ ਦੀ ਇੱਕ ਤਾਂ ਸਮਾਜਿਕ ਕੋਈ ਰੁਤਬਾ ਨਹੀਂ ਹੈਗਾ, ਤੇ ਤਾਂ ਸੈਕੰਡਲੀ ਸਮਾਜ ਦੇ ਕੁਝ ਜਿਹੜੀਆਂ ਆਪਣੀਆਂ ਬਣਾਈਆਂ ਹੁੰਦੇ ਰੀਤੀ ਰਿਵਾਜ ਹੁੰਦੇ ਆ ਕਿ ਜੇ ਲੜਕੀ ਇਸ ਤਰ੍ਹਾਂ ਪਤਾ ਲੱਗਦਾ ਤਾਂ ਜਿਨ੍ਹਾਂ ਨੇ ਉਹ Crime ਕੀਤਾ ਉਹਨਾਂ ਦੀ ਬਦਨਾਮੀ ਤਾਂ ਪਤਾ ਨਹੀਂ ਹੋਊਗੀ ਜਾਂ ਨਹੀਂ, ਪਰ ਉਸ ਲੇਡੀ ਦੀ ਆਪਣੀ ਬਦਨਾਮੀ ਬਹੁਤ ਜ਼ਿਆਦਾ ਹੋ ਜਾਂਦੀ। ਤਾਂ ਜਿਹੜਾ ਉਹ ਬਦਨਾਮੀ ਦਾ ਡਰ ਆ ਉਸ ਸਮਾਜ 'ਚ, ਹੁਣ ਇਹ ਉਹਨੂੰ akku yadav ਆਪਣੇ ਫਾਇਦੇ ਦੇ ਲਈ ਵਰਤਣਾ ਸਟਾਰਟ ਕਰ ਦਿੰਦਾ। ਕੰਮ ਕਾਰ ਕੋਈ ਜ਼ਿਆਦਾ ਹੈ ਨਹੀਂ, ਐਜੂਕੇਸ਼ਨ ਇਹਦੀ ਕੁਝ ਜ਼ਿਆਦਾ ਨਹੀਂ ਹੈਗੀ ਕਿਸੇ ਵੀ ਤਰ੍ਹਾਂ ਦੇ ਨਾਲ, ਤੇ ਹੁਣ ਇਹ ਲੋਕਾਂ ਨੂੰ ਕੀ ਕਰਦਾ, ਹੌਲੀ ਹੌਲੀ ਇਹ ਛੋਟੇ-ਮੋਟੇ ਇਸ ਤਰ੍ਹਾਂ ਦੇ ਕੰਮਾਂ ਤੋਂ ਥੋੜ੍ਹਾ ਵੱਡਾ ਬਦਮਾਸ਼ ਬਣਨਾ ਸਟਾਰਟ ਕਰਦਾ। ਮੇਨ ਇਹਦਾ ਕੰਮ ਕੀ ਹੁੰਦਾ? ਲੋਕਾਂ ਤੋਂ ਜ਼ਬਰਦਸਤੀ ਉਗਰਾਈਆਂ ਕਰਨੀਆਂ, ਤੇ ਜੇ ਤੁਸੀਂ ਕਿਸੇ ਤੋਂ ਕੋਈ ਵੀ ਉਗਰਾਈ ਕਰਨੀ ਆ ਤਾਂ ਤੁਹਾਨੂੰ ਉਹਨੂੰ ਡਰਾਉਣਾ ਪਊਗਾ, ਤੇ ਡਰਾਉਣ ਦਾ ਹੁਣ ਇਹਦੇ ਕੋਲ ਇੱਕ ਸਿੰਪਲ ਹੱਲ ਹੈਗਾ, ਇਹੀ ਚੀਜ਼ ਕਿ ਉਸ ਘਰ ਦੀਆਂ ਲੜਕੀਆਂ ਦੇ ਨਾਲ rape ਕਰਨ ਦੀ ਧਮਕੀ ਦੇਣਾ ਤੇ ਜਾਂ ਉਹਨਾਂ ਨਾਲ rape ਕਰ ਦੇਣਾ। ਇਹ ਇਹਦਾ ਮੋਡਸ ਆਪਰੈਂਡਾਈ ਆ। ਤੇ ਬਹੁਤ ਵਾਰ ਇਹਨੇ ਅਗਲੇ ਆਪਣੀ ਲਾਈਫ ਦੇ ਵਿੱਚ ਜਦੋਂ ਤੱਕ ਇਹ ਜਿਊਇਆ, ਉਸ ਤੋਂ ਬਾਅਦ ਜਿੱਥੇ ਆਪਾਂ ਹੌਲੀ ਹੌਲੀ ਪਹੁੰਚਾਂਗੇ, ਇਹਦੀ ਡੈਥ ਤੱਕ ਪਹੁੰਚਾਂਗੇ, ਵੀਡੀਓ ਦੇ ਅਖੀਰ ਤੱਕ, ਬਹੁਤ ਵਾਰ ਇਹਨੇ ਇਸ ਤਰ੍ਹਾਂ ਕੀਤਾ ਕਿ ਪਹਿਲਾਂ ਕਿਸੇ ਵੀ ਘਰ ਜਾ ਕੇ ਉੱਥੋਂ ਦੀ ਕਿਸੇ ਵੀ ਔਰਤ ਦੇ ਨਾਲ ਜਾਂ ਛੋਟੀ ਲੜਕੀ ਦੇ ਨਾਲ ਵੀ ਉਹਨਾਂ ਦੇ ਨਾਲ rape ਕੀਤਾ, ਤੇ rape ਕਰਨ ਤੋਂ ਬਾਅਦ ਉਸ ਫੈਮਿਲੀ ਨੂੰ ਧਮਕਾਇਆ ਪੈਸੇ ਲਈ। ਜ਼ਿਆਦਾਤਰ ਇਹ ਪੈਸੇ ਦੀ ਡਿਮਾਂਡ ਕਰਦਾ ਸੀ, ਪੈਸੇ ਲਈ, ਮੋਟਰਸਾਈਕਲ ਲਈ ਤੇ ਮੋਬਾਈਲ ਫੋਨ ਲਈ, ਜ਼ਿਆਦਾਤਰ ਡਿਮਾਂਡ ਇਹ ਤਿੰਨ ਹੁੰਦੀਆਂ ਸੀ। ਤਾਂ ਪਹਿਲਾਂ rape ਕਰਨ ਤੋਂ ਬਾਅਦ ਫਿਰ ਇਹ ਫੈਮਿਲੀ ਨੂੰ ਕਹਿੰਦਾ ਸੀ ਕਿ ਦੇਖੋ, ਮੈਂ ਇੱਕ ਵਾਰ ਇਹ ਚੀਜ਼ ਕਰ ਚੁੱਕਿਆ, ਮੈਂ ਇਹ ਦੁਬਾਰਾ ਵੀ ਕਰ ਦੂੰਗਾ, ਤੇ ਜੇ ਤੁਸੀਂ ਇਹ ਚਾਹੁੰਦੇ ਹੋ ਕਿ ਇਹ ਚੀਜ਼ ਦੁਬਾਰਾ ਨਾ ਹੋਵੇ ਤਾਂ ਮੈਨੂੰ ਇੰਨੇ ਪੈਸੇ ਦਿਓ ਜਾਂ ਮੈਨੂੰ ਮੋਬਾਈਲ ਦਿਓ ਜਾਂ ਮੈਨੂੰ ਜਿਊਲਰੀ ਦਿਓ, ਗਹਿਣੇ ਵਗੈਰਾ ਦਿਓ ਤੇ ਜਾਂ ਫਿਰ ਮੋਟਰਸਾਈਕਲ ਵਗੈਰਾ ਦਿਓ। ਤਾਂ ਹੁਣ ਜਿਹੜੇ ਉੱਥੋਂ ਦੇ ਲੋਕ ਨੇ, ਮੈਂ ਪਹਿਲਾਂ ਵੀ ਜਿਵੇਂ ਬੋਲਿਆ, ਬਹੁਤ ਹੀ ਜ਼ਿਆਦਾ ਅੰਤਾਂ ਦੇ ਗਰੀਬ ਲੋਕ ਨੇ ਵਿਚਾਰੇ, ਜਿਹੜੇ ਲੋਕਾਂ ਦੇ ਘਰੇ ਬਹੁਤ ਛੋਟੀਆਂ-ਛੋਟੀਆਂ, ਜਿਹਨੂੰ ਮੀਗਰ ਜੌਬਸ ਆਪਾਂ ਕਹਿ ਦਿੰਦੇ ਹਾਂ, ਤਾਂ ਚਾਹੇ ਮੇਲ ਨੇ ਤੇ ਚਾਹੇ ਫੀਮੇਲ ਨੇ, ਉਹ ਬਸ ਇਸ ਤਰ੍ਹਾਂ ਦੀਆਂ ਜੌਬਸ ਕਰਦੇ ਆ। ਤਾਂ ਉਹਨਾਂ ਦਾ ਮੇਨ ਜਿਹੜਾ ਜ਼ਿੰਦਗੀ ਦਾ ਇੱਕ ਮਕਸਦ ਹੈਗਾ ਉਹ ਹੀ ਆ ਕਿ ਦੋ ਵਕਤ ਦੀ ਰੋਟੀ ਮਿਲਦੀ ਰਵੇ ਤਾਂ ਚੰਗਾ, ਤੇ ਉਹ ਨਹੀਂ ਇਹਦੇ ਨਾਲ ਲੜ ਸਕਦੇ। ਇੱਕ ਹੁਣ ਗੁੰਡਾ ਬਣਿਆ ਹੋਇਆ, ਹਰ ਕੋਈ ਇਸ ਬਦਨਾਮੀ ਤੋਂ ਕਿ ਸਾਡੀ ਬਦਨਾਮੀ ਹੋਊਗੀ ਉਹਦੇ ਨਾਲ ਚੁੱਪ ਰਹਿੰਦਾ, ਕਿਤੇ ਵੀ ਕੋਈ ਰਿਪੋਰਟ ਨਹੀਂ ਲਿਖਾਈ ਜਾਂਦੀ ਤੇ ਇਹਦੇ ਅਗੇਂਸਟ ਕੁਝ ਨਹੀਂ ਹੁੰਦਾ। ਹੁਣ ਕਈ ਇਨਸੀਡੈਂਟ ਨੇ ਜਿਹੜੇ ਇਹਦੇ ਬਾਰੇ 'ਚ ਸਾਹਮਣੇ ਆਏ, ਜਿਹੜੇ ਲੋਕਾਂ ਨੇ ਦੱਸੇ।
ਉਹਨਾਂ ਦੇ ਵਿੱਚੋਂ ਇੱਕ ਇਨਸੀਡੈਂਟ ਇਹ ਹੈਗਾ, ਜਦੋਂ ਐਸੇ ਤਰ੍ਹਾਂ ਹੀ ਇਹ ਰਿਪੀਟਡਲੀ ਕੁਛ ਕੁਛ ਟਾਈਮ ਤੋਂ ਬਾਅਦ ਇਹ ਚੀਜ਼ਾਂ ਆਪਣੀਆਂ ਕਰਦਾ, ਤਾਂ ਇੱਕ ਲੇਡੀ ਹੁੰਦੇ ਆ ਉੱਥੇ, ਉਹਨਾਂ ਦਾ ਨਾਮ ਆ ਆਸ਼ੋ ਭਗਤ। ਉਹਨਾਂ ਦੇ ਨਾਲ ਇਸੇ ਤਰ੍ਹਾਂ ਹੀ rape ਕੀਤਾ ਜਾਂਦਾ akku yadav ਦੁਆਰਾ, ਤੇ ਉਹ ਪੁਲਿਸ ਚਲੇ ਜਾਂਦੇ ਆ ਇਹਦੀ ਕੰਪਲੇਂਟ ਲਿਖਾਉਣ, ਐਫ ਆਈ ਆਰ ਲਿਖਾਉਣ akku yadav ਦੇ ਅਗੇਂਸਟ। ਹੁਣ ਉੱਥੇ ਪੁਲਿਸ ਕੀ ਕਰਦੀ ਹੈ? ਕਿਉਂਕਿ ਉਹ ਬਹੁਤ ਗਰੀਬ ਏਰੀਆ, ਉਹਨਾਂ ਤੋਂ ਉਹਨਾਂ ਨੂੰ ਕੁਛ ਨਹੀਂ ਮਿਲਣਾ। ਤੁਸੀਂ ਕੰਪਲੇਂਟ ਲਿਖਾਈ ਆ, ਤੁਸੀਂ ਸਗੋਂ ਤੇ ਉਹਨਾਂ ਦੇ ਲਈ ਕੰਮ ਵਧਾਤਾ ਜ਼ਿਆਦਾ, ਉਹਨਾਂ ਨੂੰ ਕੰਮ ਕਰਨਾ ਪਊ, ਇਨਵੈਸਟੀਗੇਸ਼ਨ ਕਰਨੀ ਪਊ, ਕੇਸ ਫਾਈਲ ਕਰਨਾ ਪਊ, ਤਾਂ ਉਹਨਾਂ ਨੂੰ ਕੁਛ ਲੈਣਾ ਦੇਣਾ ਹੈ ਨਹੀਂ। ਤਾਂ ਉਹਨਾਂ ਦੀ ਡੀਲਿੰਗ ਕਿਹਦੇ ਨਾਲ ਆ? ਸਿੱਧੀ ਸਿੱਧੀ akku yadav ਨਾਲ ਆ, ਕਿਉਂਕਿ ਉਹ ਵੀ ਹੁਣ ਇੱਕ ਗੁੰਡਾ ਬਣ ਗਿਆ, ਲੋਕਾਂ ਤੋਂ ਪੈਸੇ ਵਸੂਲੀ ਕਰਦਾ। ਪੁਲਿਸ ਵਾਲਿਆਂ ਨੂੰ ਇਹ ਚੰਗੀ ਤਰ੍ਹਾਂ ਪਤਾ ਹੁੰਦਾ ਕਿ ਕਿਹੜੇ ਇਲਾਕੇ ਦੇ ਵਿੱਚ ਕੌਣ ਕੀ ਕਰਦਾ। ਉਹਨਾਂ ਨੂੰ ਚੰਗੀ ਤਰ੍ਹਾਂ ਪਤਾ ਵਾ akku yadav ਕਿੰਨੇ ਪੈਸੇ ਕਮਾ ਰਿਹਾ, ਹਫਤੇ ਦੇ ਕਿੰਨੇ ਕਮਾ ਰਿਹਾ। ਤਾਂ ਡਾਇਰੈਕਟਲੀ akku yadav ਤੋਂ ਪੁਲਿਸ ਵਾਲਿਆਂ ਨੂੰ ਹਿੱਸਾ ਜਾਂਦਾ ਵਾ, ਬਹੁਤ ਮੋਟਾ ਮੋਟੀ ਕਮਾਈ ਹੁੰਦੀ ਹੈ। ਤਾਂ akku yadav ਉਹਨਾਂ ਦੇ ਲਈ ਇੱਕ ਬਹੁਤ ਕੰਮ ਦੀ ਚੀਜ਼ ਹੈਗੀ ਆ। ਤਾਂ ਪੁਲਿਸ ਵਾਲਿਆਂ ਦਾ ਉਹਦੇ ਨਾਲ ਕੀ ਹੁੰਦਾ ਰਿਲੇਸ਼ਨ ਕਿ ਜਦੋਂ ਵੀ ਕੋਈ ਕੋਈ ਵੀ ਲੇਡੀ ਜਾਂ ਕੋਈ ਵੀ ਇਨਸਾਨ ਉੱਥੋਂ ਦਾ ਪੁਲਿਸ ਕੋਲ ਉਹਦੀ ਕੰਪਲੇਂਟ ਲਿਖਾਉਣ ਜਾਂਦੇ ਆ, ਤਾਂ ਉਹ ਉਲਟਾ akku yadav ਨੂੰ ਹੀ ਉਹਦੇ ਬਾਰੇ ਇਨਫੋਰਮ ਕਰ ਦਿੰਦੇ ਆ। ਤੇ ਇਹੀ ਚੀਜ਼ ਹੁੰਦੀ ਆ ਆਸ਼ੋ ਭਗਤ ਦੇ ਨਾਲ। ਆਸ਼ੋ ਭਗਤ ਵਾਪਸ ਜਦੋਂ ਘਰ ਜਾਂਦੇ ਆ ਤਾਂ ਇਹ ਚੀਜ਼ ਬਹੁਤ ਲੋਕਾਂ ਨੇ ਮੈਂਸ਼ਨ ਕੀਤੀ ਆ, ਬਹੁਤ ਸਾਰੀ ਜਗ੍ਹਾ ਦੇ ਉੱਪਰ ਦੱਸਿਆ। ਦਿਨ ਦਾ ਟਾਈਮ ਆ, ਦਿਨ ਦਿਹਾੜੇ ਆਸ਼ੋ ਭਗਤ ਨੂੰ ਫੜਿਆ ਜਾਂਦਾ akku yadav ਦੁਆਰਾ ਤੇ ਉਹਦੇ ਹੋਰ ਗੁੰਡਿਆਂ ਦੁਆਰਾ। ਸਭ ਤੋਂ ਪਹਿਲਾਂ ਉਹਨਾਂ ਦੀਆਂ ਛਾਤੀਆਂ ਨੂੰ ਕੱਟਿਆ ਜਾਂਦਾ ਲੋਕਾਂ ਦੇ ਸਾਹਮਣੇ। ਉਸ ਤੋਂ ਬਾਅਦ ਉਹਨਾਂ ਦੀ ਬਾਡੀ ਦੇ ਟੁਕੜੇ ਟੁਕੜੇ ਕਰ ਦਿੱਤੇ ਜਾਂਦੇ ਆ ਸਾਰਿਆਂ ਦੇ ਸਾਹਮਣੇ, ਲੋਕਾਂ ਨੂੰ ਇਹ ਦਿਖਾਉਣ ਲਈ ਕਿ ਜੇ ਤੁਸੀਂ ਅਗਲੀ ਵਾਰ ਕੋਈ ਵੀ ਜਣਾ ਤੁਹਾਡੇ ਚੋਂ akku yadav ਦੇ ਅਗੇਂਸਟ ਪੁਲਿਸ ਕੋਲ ਜਾਊਗਾ ਤਾਂ ਉਹਦੇ ਨਾਲ ਇਹ ਚੀਜ਼ ਹੋਊਗੀ। ਤੇ ਇਹ ਪੂਰਾ ਸੀਨ ਪੂਰਾ ਉਹ ਸਲਮ ਏਰੀਏ ਦੇ ਲੋਕ ਦੇਖਦੇ ਨੇ, ਤੇ ਇਸ ਤੋਂ ਇਲਾਵਾ ਆਸ਼ੋ ਭਗਤ ਦੇ ਆਪਣੇ ਪਰਿਵਾਰ ਦੇ ਮੈਂਬਰ ਵੀ ਇਹ ਦੇਖਦੇ। ਤਾਂ ਉਹ ਜਿਹੜੀ ਭੀੜ ਜੋ ਦੇਖ ਰਹੀ ਆ, ਜੋ ਆਈ ਵਿਟਨੈਸ ਆ, ਉਹਨਾਂ ਦੇ ਵਿੱਚ ਇੱਕ ਲੜਕਾ ਹੁੰਦਾ ਅਵਿਨਾਸ਼ ਤਿਵਾੜੀ। ਅਵਿਨਾਸ਼ ਤਿਵਾੜੀ ਵੀ ਇਹ ਚੀਜ਼ ਦੇਖਦਾ, ਉਹ ਯੰਗ ਲੜਕਾ ਵਾ, ਤਾਂ ਉਹਦਾ ਉਹਨੂੰ ਗੁੱਸਾ ਆਉਂਦਾ ਇਹ ਚੀਜ਼ ਦੇਖ ਕੇ, ਤੇ ਉਹ ਵੀ ਪੁਲਿਸ ਕੋਲ ਜਾਂਦਾ। ਤਾਂ ਅਗਲੇ ਦਿਨ ਉਹਦੀ ਬਾਡੀ ਵੀ ਪੂਰੀ ਤਰ੍ਹਾਂ ਨਾਲ ਵੱਢੀ ਹੋਈ ਰੇਲਵੇ ਟਰੈਕ ਦੇ ਉੱਪਰ ਮਿਲਦੀ ਆ। ਇਸੇ ਤਰ੍ਹਾਂ ਹੀ ਸਿਲਸਿਲਾ ਚੱਲਦਾ ਰਹਿੰਦਾ, ਕੋਈ ਸੁਣਵਾਈ ਕਰਨ ਵਾਲਾ ਨਹੀਂ ਉੱਥੇ ਹੈਗਾ। ਉਹ ਇੰਨੇ ਕੁ ਲੋਕ ਗਰੀਬ ਨੇ, ਫਾਈਨੈਂਸ਼ੀਅਲੀ ਗਰੀਬ ਨੇ, ਸਮਾਜਿਕ ਤੌਰ ਤੇ ਦਬਾਏ ਹੋਏ ਲੋਕ ਨੇ, ਪੋਲੀਟੀਕਲੀ ਉਹਨਾਂ ਦੀ ਕੋਈ ਪਾਵਰ ਨਹੀਂ ਹੈਗੀ। ਤੇ ਈਵਨ ਕਹਿੰਦੇ ਆ ਕਿ ਉਹਨੇ ਬਹੁਤ ਸਾਰੀਆਂ ਬਹੁਤ ਛੋਟੀ ਉਮਰ ਦੀਆਂ, ਜਿਹਨਾਂ ਨੂੰ ਆਪਾਂ ਆਪਾਂ ਬੱਚੇ ਕਹਿ ਦਿੰਦੇ ਹਾਂ, ਬੱਚੀਆਂ ਕਹਿ ਦਿੰਦੇ ਹਾਂ, ਉਹਨਾਂ ਦਾ rape ਕੀਤਾ, ਸਿਰਫ ਆਪਣਾ ਦਬਦਬਾ ਤੇ ਆਪਣਾ ਡਰ ਕਾਇਮ ਰੱਖਣ ਲਈ। ਇੱਕ ਕੋਈ ਲੜਕੀ ਸੀ, ਸੱਤ ਮਹੀਨੇ ਦੀ ਪ੍ਰੈਗਨੈਂਟ ਲੇਡੀ ਸੀ ਉਹ, ਉਹਦੇ akku yadav ਉਹਦੇ ਘਰ ਜਾਂਦਾ ਤੇ ਮੋਟਰਸਾਈਕਲ ਦੀ ਡਿਮਾਂਡ ਕਰਦਾ, ਤੇ ਜਦੋਂ ਉਹ ਅੱਗਿਓਂ ਮਨਾ ਕਰ ਦਿੰਦੇ ਆ ਤਾਂ ਉਹ ਸੱਤ ਮਹੀਨੇ ਦੀ ਪ੍ਰੈਗਨੈਂਟ ਲੇਡੀ ਨੂੰ ਉਹਦੇ ਘਰੋਂ ਕੱਢਿਆ ਜਾਂਦਾ। ਤੇ ਕਹਿੰਦੇ ਕਿ ਫੁੱਲ ਪਬਲਿਕ ਵਿਊ 'ਚ ਉਹਦੇ ਨਾਲ akku yadav ਤੇ ਉਹਦੇ ਜਿਹੜੇ ਗੁੰਡੇ ਹੁੰਦੇ ਆ ਉਹ rape ਕਰਦੇ ਆ, ਪੂਰੀ ਕਲੋਨੀ ਉਹ ਏਰੀਏ ਦੇ ਸਾਹਮਣੇ। ਤੇ ਉਹ ਲੜਕੀ, ਕਿਉਂਕਿ ਹੁਣ ਪੁਲਿਸ ਵਾਲਿਆਂ ਕੋਲ ਕੋਈ ਨਹੀਂ ਜਾ ਸਕਦਾ, ਤਾਂ ਉਹ ਉਸ ਤੋਂ ਬਾਅਦ ਆਪਣੇ ਉੱਪਰ ਕੈਰੋਸਿਨ ਪਾ ਲੈਂਦੀ ਆ ਤੇ ਆਪਣੀ ਜਿਹੜੀ ਜੀਵਨ ਲੀਲਾ ਉਹ ਸਮਾਪਤ ਕਰ ਲੈਂਦੀ। ਤਾਂ ਟੋਟਲ ਜਿਹੜੇ ਪੁਲਿਸ ਦੇ ਕੋਲੇ ਕੰਪਲੇਂਟਸ ਹੈਗੀਆਂ ਨੇ, ਉਸ ਤੋਂ ਬਾਅਦ ਹੋਈਆਂ ਜਾਂ ਉਸ ਤੋਂ ਬਾਅਦ ਦਰਜ ਕੀਤੀਆਂ ਗਈਆਂ ਜਾਂ ਜੋ ਵੀ ਹੋਇਆ, ਉਹਨਾਂ ਦਾ ਨੰਬਰ ਚਾਲੀ ਆ ਟੋਟਲ rape ਦਾ। ਅਸਲ ਦੇ ਵਿੱਚ ਜਿਹੜੇ ਉੱਥੋਂ ਦੇ ਲੋਕ ਨੇ, ਨਿਵਾਸੀ ਨੇ, ਉੱਥੋਂ ਦੇ ਰਹਿਣ ਵਾਲੇ ਪੁਰਾਣੇ ਲੋਕ ਨੇ ਜਾਂ ਉੱਥੋਂ ਦੇ ਵਕੀਲ ਸੀ ਜਾਂ ਜਿਹੜੇ ਪੱਤਰਕਾਰ ਨੇ, ਉਹ ਇਹ ਕਹਿੰਦੇ ਆ ਕਿ ਅਸਲ ਦੇ ਵਿੱਚ ਉੱਥੇ ਹਾਰਡਲੀ ਕੋਈ ਘਰ ਇਸ ਤਰ੍ਹਾਂ ਦਾ ਬਚਿਆ ਸੀ ਕਿ ਜਿੱਥੋਂ ਦੀ ਕਿਸੇ ਲੇਡੀ ਜਾਂ ਛੋਟੀ ਲੜਕੀ ਦੇ ਨਾਲ ਬਲਾਤਕਾਰ ਜਾਂ rape ਨਾ ਹੋਇਆ ਹੋਵੇ, ਕਿਉਂਕਿ ਉਹਨੇ ਹਰੇਕ ਤੋਂ ਪੈਸੇ ਲੈਣੇ, ਹਰੇਕ ਨੂੰ ਧਮਕਾਉਣਾ ਵਾ ਤੇ ਧਮਕਾਉਣ ਦਾ ਜਾਂ ਡਰਾਉਣ ਦਾ ਇਹੀ ਉਹਦਾ ਤਰੀਕਾ ਹੈ। ਲੋਕ ਕਹਿੰਦੇ ਆ ਕਿ ਸੌ ਤੋਂ ਬਹੁਤ ਜ਼ਿਆਦਾ rape ਇਹਨੇ ਕੀਤੇ ਨੇ, ਮਰਡਰ ਵੀ ਜ਼ਿਆਦਾ ਨੇ। ਤੇ ਮਰਡਰਸ ਤੋਂ ਬਿਨਾਂ ਜਿਹੜੇ ਲੋਕਾਂ ਨੇ ਇਸ ਤੋਂ ਅੱਕ ਕੇ ਸੁਸਾਈਡ ਕੀਤਾ, ਜਿਵੇਂ ਆ ਇੱਕ ਪ੍ਰੈਗਨੈਂਟ ਲੇਡੀ ਦੀ ਮੈਂ ਗੱਲ ਕੀਤੀ, ਉਹੋ ਜਿਹੀਆਂ ਲੜਕੀਆਂ ਜਿਨ੍ਹਾਂ ਨੇ ਕਿਸੇ ਨੂੰ ਵੀ ਨਹੀਂ ਦੱਸਿਆ ਤੇ ਆਤਮ ਹੱਤਿਆ ਕਰ ਲਈ, ਉਹਨਾਂ ਦਾ ਨੰਬਰ ਵੀ ਕਿਸੇ ਨੇ ਕਦੇ ਦਰਜ ਨਹੀਂ ਕੀਤਾ। ਐਸੇ ਤਰ੍ਹਾਂ ਦੀਆਂ ਹੀ ਘਟਨਾਵਾਂ, ਇਸ ਤਰ੍ਹਾਂ ਦੀ ਇੱਕ ਹੋਰ ਘਟਨਾ ਹੋਈ ਆ ਜਿਹਦੇ ਵਿੱਚ ਇੱਕ ਲੜਕੀ ਨਾਲ ਜਦੋਂ akku yadav rape ਕਰਦਾ ਤੇ ਉਸ ਤੋਂ ਬਾਅਦ ਉਹ ਪੁਲਿਸ ਕੋਲ ਜਾਂਦੀ ਆ, ਤੇ ਜਦੋਂ ਉੱਥੇ ਜਾ ਕੇ ਉਹ ਕਹਿੰਦੀ ਆ ਕਿ ਮੈਂ ਕੰਪਲੇਂਟ ਲਿਖਵਾਉਣੀ ਆ, ਤੇ ਪੁਲਿਸ ਵਾਲੇ ਮਨਾ ਕਰ ਦਿੰਦੇ ਆ ਕੰਪਲੇਂਟ ਲਿਖਵਾਉਣ ਨੂੰ, ਕਿਉਂਕਿ ਪੁਲਿਸ ਕਦੇ ਕਿਸੇ ਦੀ ਕੰਪਲੇਂਟ ਉਦੋਂ ਨਹੀਂ ਲਿਖਦੀ। ਤੇ ਜਦੋਂ ਉਹ ਅੜ ਜਾਂਦੀ ਆ ਆਪਣੀ ਜਿੱਦ ਦੇ ਉੱਪਰ ਕਿ ਮੈਂ ਕੰਪਲੇਂਟ ਲਿਖਾਉਣੀ ਆ, ਤਾਂ ਉੱਥੇ ਉਸ ਥਾਣੇ ਦੇ ਵਿੱਚ ਪੁਲਿਸ ਵਾਲੇ ਵੀ ਉਸ ਲੜਕੀ ਦੇ ਨਾਲ ਗੈਂਗ rape ਕਰਦੇ ਆ। ਇਹ ਬਾਅਦ ਦੇ ਵਿੱਚ ਵਕੀਲਾਂ ਦੁਆਰਾ ਜਿਹੜਾ ਕੋਰਟ ਦੇ ਵਿੱਚ ਉਹ ਕੇਸ ਚੱਲੇ akku yadav ਦੇ ਉੱਪਰ, ਤਾਂ ਉਹਦੇ ਵਿੱਚ ਇਹ ਸਾਰਾ ਕੁਝ ਆਇਆ। ਹੌਲੀ ਹੌਲੀ ਹਾਲਤ ਉਸ ਪੂਰੇ ਏਰੀਏ ਦੀ ਇਹ ਐਵੇਂ ਬਣ ਗਈ ਕਿ ਲੋਕਾਂ ਨੇ ਆਪਣੀਆਂ ਜੋ ਲੜਕੀਆਂ ਸੀ, ਛੋਟੀਆਂ ਬੱਚੀਆਂ ਸੀਗੀਆਂ, ਜੋ ਸਕੂਲ ਜਾਂਦੀਆਂ ਸੀ, ਜੋ ਕਾਲਜਸ ਜਾਂਦੀਆਂ ਸੀ, ਉਹਨਾਂ ਸਾਰਿਆਂ ਨੂੰ ਉਸ ਪੂਰੇ ਏਰੀਏ ਦੇ ਵਿੱਚ ਸਕੂਲ ਜਾਂ ਕਾਲਜਸ ਪੜ੍ਹਨ ਜਾਣ ਤੋਂ ਹਟਾ ਲਿਆ। ਤੇ ਲੜਕੀਆਂ ਸਿਰਫ ਰਾਤ ਨੂੰ ਹੀ ਨਹੀਂ, ਦਿਨੇ ਵੀ ਘਰੇ ਅੰਦਰ ਰਹਿੰਦੀਆਂ ਸੀ ਤੇ ਜਿਹੜੀਆਂ ਬਾਰੀਆਂ ਹੁੰਦੀਆਂ ਨੇ ਸੜਕ ਵੱਲ ਖੁੱਲਦੀਆਂ ਜਾਂ ਕਿਤੇ ਵੀ, ਉਹ ਪ੍ਰੋਪਰ ਬੰਦ ਹੁੰਦੀਆਂ। akku yadav ਨੂੰ ਇੱਕ ਹੋਰ ਇਸ਼ੂ ਸੀ ਉਹਨਾਂ ਲੋਕਾਂ ਨਾਲ, ਜਦ ਉਹ ਕਿਤੇ ਵੀ ਇਹ ਨਹੀਂ ਚਾਹੁੰਦਾ ਸੀਗਾ ਕਿ ਲੋਕ ਚਾਰ ਜਾਂ ਪੰਜ ਲੋਕ ਵੀ ਕਿਤੇ ਇਕੱਠੇ ਹੋਣ, ਕਿਉਂਕਿ ਇੱਕ ਤਾਂ ਉਹਨੂੰ ਉਹਨਾਂ ਦੇ ਇਕੱਠੇ ਹੋਣ ਦਾ ਡਰ ਰਹਿੰਦਾ ਸੀ, ਦੂਸਰਾ ਉਹਨੂੰ ਸੀ ਕਿ ਹੋ ਸਕਦਾ ਮੇਰੇ ਬਾਰੇ 'ਚ ਗੱਲਾਂ ਕਰਦੇ ਆ, ਕਿਉਂਕਿ ਉਹਨੇ ਪੰਜਾਬੀ 'ਚ ਕਹਿਣਾ ਉਹ ਇੰਨੀ ਕੁ ਜ਼ਿਆਦਾ ਅੱਤ ਚੱਕੀ ਹੋਈ ਸੀ। ਈਵਨ ਇੱਥੋਂ ਤੱਕ ਸੀ ਕਿ ਛੋਟੇ ਬੱਚੇ ਜਿਵੇਂ ਗਲੀਆਂ ਦੇ ਵਿੱਚ ਖੇਡਦੇ ਆ, ਤੇ akku yadav ਕਦੇ ਛੋਟੇ ਬੱਚਿਆਂ ਨੂੰ ਗਲੀਆਂ ਵਿੱਚ ਖੇਡਣ ਨਹੀਂ ਦਿੰਦਾ। ਜੋ ਸਭ ਤੋਂ ਛੋਟੀ ਉਮਰ ਦੀ ਵਿਕਟਮ akku yadav ਦੀ ਅੱਜ ਤੱਕ ਦੀ ਮੰਨੀ ਗਈ ਆ, ਉਹ ਇੱਕ ਦਸ ਸਾਲ ਦੀ ਲੜਕੀ, ਦਸ ਸਾਲ ਦੀ ਛੋਟੀ ਬੱਚੀ। ਬਾਰਾਂ ਸਾਲ ਜਾਂ ਤੇਰਾਂ ਸਾਲ ਦੀਆਂ ਤਾਂ ਬਹੁਤ ਸਾਰੀਆਂ ਲੜਕੀਆਂ ਨੇ ਜਿਨ੍ਹਾਂ ਨਾਲ akku yadav ਨੇ rape ਕੀਤਾ। ਕਹਿੰਦੇ ਕਿ ਇੱਕ ਇਨਸੀਡੈਂਟ ਐਵੇਂ ਦਾ ਸੀਗਾ ਕਿ ਕੋਈ ਲੜਕੀ ਵਿਆਹ ਕੇ ਉਸ ਕਲੋਨੀ ਚ ਆਉਂਦੀ ਆ, ਜਦੋਂ ਹੀ ਉਹਦੀ ਬਰਾਤ ਉੱਤਰਦੀ ਆ ਕੇ, ਤੇ akku yadav ਉਸੇ ਟਾਈਮ ਸ਼ਾਮ ਦੇ ਟਾਈਮ ਜਾਂ ਹੋਰ ਉਹਦੇ ਨਾਲ rape ਕਰਦਾ। ਕੋਈ ਇੱਕ ਇਨਸਾਨ ਹੁੰਦਾ, ਕੋਈ ਉਹਨਾਂ ਦੀ ਉਮਰ ਵੀ ਪੰਜਾਹ ਪਚਵੰਜਾ ਸਾਲ ਆ, ਜਿਹੜੇ ਇਹਦਾ ਪ੍ਰੋਟੈਸਟ ਕਰਦੇ ਆ, ਤਾਂ akku yadav ਉਹਨਾਂ ਦੇ ਉਹਨਾਂ ਨੂੰ ਪੂਰੇ ਤਰ੍ਹਾਂ ਨਾਲ ਉਹਨਾਂ ਦੇ ਕੱਪੜੇ ਉਤਾਰਦਾ, ਉਹਨਾਂ ਨੂੰ ਇੱਕ ਤਰ੍ਹਾਂ ਨਾਲ ਅਲਫ ਨੰਗਾ ਕਰਦਾ ਤੇ ਉਹਨਾਂ ਨੂੰ ਉਸੇ ਬਰਾਤ ਦੇ ਵਿੱਚ ਦੁਬਾਰਾ ਢੋਲ ਬਾਜੇ ਵਜਵਾਏ ਜਾਂਦੇ ਆ ਤੇ ਉਹਨਾਂ ਦੀ ਆਪਣੀ ਲੜਕੀ ਦੇ ਸਾਹਮਣੇ ਉਹਨਾਂ ਨੂੰ ਨੱਚਣ ਲਈ ਕਹਿੰਦਾ। ਤੇ ਇਸ ਤਰ੍ਹਾਂ ਦਾ ਆਤੰਕ ਸੀ akku yadav ਦਾ। ਹੁਣ ਦਿਨ ਆਉਂਦਾ ਫਾਈਨਲੀ ਚਾਰ ਅਗਸਤ ਦੋ ਹਜ਼ਾਰ ਚਾਰ, ਤਾਂ ਮਤਲਬ akku yadav ਦੇ ਆਤੰਕ ਨੂੰ ਪ੍ਰੋਪਰ ਉਸ ਕਲੋਨੀ 'ਚ ਤੇਰਾਂ ਕੁ ਸਾਲ ਹੋ ਚੁੱਕੇ ਆ ਲੋਕਾਂ ਨੂੰ ਇਹ ਸਭ ਕੁਝ ਸਹਿੰਦੇ ਹੋਏ।
ਇੱਕ ਤੇਰਾਂ ਸਾਲ ਦੀ ਲੜਕੀ ਆ, ਉਹੀ ਸੇਮ ਚੀਜ਼ ਸੇਮ। ਹੁਣ ਉਹਨੂੰ ਮੈਂ ਵੀ ਬਾਰ-ਬਾਰ ਬੋਲ ਰਿਹਾ ਤਾਂ ਮੈਨੂੰ ਵੀ ਥੋੜਾ ਮਾਨਸਿਕ ਤੌਰ ਤੇ ਵੀ ਥੋੜਾ ਅਜੀਬ ਲੱਗ ਰਿਹਾ ਕਿ ਮੈਂ ਰੇਪ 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 ਬੋਲੀ ਜਾ ਰਿਹਾ। ਉਹਦੇ ਨਾਲ ਗੈਂਗ ਰੇਪ ਹੁੰਦਾ ਤੇ ਉਹਦੇ ਜੋ ਮਦਰ ਹੁੰਦੇ ਆ, ਉਹਨਾਂ ਦਾ ਨਾਮ ਆ ਰਤਨਾ ਦੁੰਗਿਰੀ। ਤੇ ਰਤਨਾ ਦੁੰਗਿਰੀ ਨੂੰ ਇਹ ਕਿਹਾ ਜਾਂਦਾ ਕਿ ਤੇਰੀ ਲੜਕੀ ਦੇ ਨਾਲ ਅਸੀਂ ਇੱਕ ਵਾਰ ਰੇਪ ਕੀਤਾ, ਗੈਂਗ ਰੇਪ ਕੀਤਾ, ਜੇ ਤੂੰ ਇਹ ਚਾਹੁੰਦੀ ਹੈ ਕਿ ਇਹ ਦੁਬਾਰਾ ਨਾ ਹੋਵੇ ਤਾਂ ਹਰ ਮਹੀਨੇ ਇੰਨੇ ਪੈਸੇ ਤੂੰ ਸਾਨੂੰ ਦੇਣੇ ਆ। ਰਤਨਾ ਦੁੰਗਿਰੀ ਦੇ ਘਰ ਦੇ ਬਿਲਕੁਲ ਨਾਲ ਇੱਕ ਹੋਰ ਔਰਤ ਰਹਿੰਦੇ ਆ, ਊਸ਼ਾ ਨਾਰਾਇਣ। ਇਹ ਕੋਈ ਵੀਹ ਜਾਂ ਪੱਚੀ ਸਾਲ ਦੀ ਕੋਈ ਲੜਕੀ ਸੀਗੀ, ਮਤਲਬ ਇਨ ਇਨ ਹਰ ਟਵੰਟੀਜ਼। ਊਸ਼ਾ ਨਾਰਾਇਣ ਨੂੰ ਜਦੋਂ ਇਹ ਚੀਜ਼ ਪਤਾ ਲੱਗਦੀ ਆ ਤਾਂ ਉਹ ਬੜੇ ਗੁੱਸੇ 'ਚ, ਇਹ ਚਾਰ ਅਗਸਤ ਦੀ ਗੱਲ ਆ, ਚਾਰ ਅਗਸਤ ਦੋ ਹਜ਼ਾਰ ਚਾਰ ਦੀ। ਤਾਂ ਊਸ਼ਾ ਨਾਰਾਇਣ ਰਤਨਾ ਦੁੰਗਿਰੀ ਦੇ ਕੋਲ ਜਾਂਦੇ ਆ ਤੇ ਉਹਨਾਂ ਨੂੰ ਕਹਿੰਦੇ ਆ ਕਿ ਤੁਸੀਂ ਪੁਲਿਸ ਕੋਲ ਜਾਓ ਤੇ ਕੰਪਲੇਂਟ ਫਾਈਲ ਕਰੋ। ਪਰ ਸਭ ਨੂੰ ਪਤਾ ਵਾ ਕਿ ਜਿਹੜਾ ਵੀ ਪੁਲਿਸ ਕੋਲ ਜਾ ਰਿਹਾ ਉਹਦੇ ਨਾਲ ਕੀ ਹੋ ਰਿਹਾ, ਤਾਂ ਰਤਨਾ ਦੁੰਗਿਰੀ ਮਨਾ ਕਰ ਦਿੰਦੇ, ਉਹ ਮਤਲਬ ਭਾਣਾ ਮੰਨ ਲੈਂਦੇ ਆ, ਜਿਹੜੇ ਵੀ ਹਾਲਾਤ ਚੱਲ ਰਹੇ ਉਹ ਬਸ ਰਹਿੰਦੇ ਆ ਉਹਦੇ ਨਾਲ ਹੀ। ਤੇ ਊਸ਼ਾ ਨਾਰਾਇਣ ਖੁਦ ਹੀ ਕੀ ਕਰਦੇ ਆ, ਪੁਲਿਸ ਕੋਲ ਜਾਂਦੇ ਆ ਤੇ ਕੰਪਲੇਂਟ ਲਿਖਵਾਏ ਆਉਂਦੇ ਆ ਜਾਂ ਪੁਲਿਸ ਸਟੇਸ਼ਨ ਜਾਂਦੇ ਆ, ਤੇ ਇਹ ਘਰੇ ਆ ਜਾਂਦੇ ਆ ਊਸ਼ਾ ਨਾਰਾਇਣ। Akku Yadav ਆਪਣੇ ਪੂਰੇ ਮਤਲਬ ਗੈਂਗ ਦੇ ਨਾਲ, ਆਪਣੇ ਗੁੰਡਿਆਂ ਦੇ ਨਾਲ ਆ ਕੇ ਊਸ਼ਾ ਨਾਰਾਇਣ ਦੇ ਘਰ ਨੂੰ ਘੇਰ ਲੈਂਦਾ। ਤੇ ਊਸ਼ਾ ਨਾਰਾਇਣ ਕੀ ਕਰਦੇ ਆ, ਹੁਣ ਇਹ ਗੱਲ ਹੈਗੀ ਆ ਪੰਜ ਅਗਸਤ ਦੀ, ਚਾਰ ਨੂੰ ਰੇਪ ਹੋਇਆ ਉਸ ਲੜਕੀ ਨਾਲ, ਇਹ ਪੰਜ ਅਗਸਤ ਦੀ ਗੱਲ ਆ। ਤੇ ਊਸ਼ਾ ਨਾਰਾਇਣ ਅੰਦਰੋਂ ਕੁੰਡਾ ਲਾ ਲੈਂਦੇ ਆ ਤੇ ਉਸ ਤੋਂ ਬਾਅਦ ਆਈ ਵਿਟਨੈਸਸ ਕਹਿੰਦੇ ਆ ਕਿ ਉਹ ਬਹੁਤ ਧਮਕੀਆਂ ਦਿੰਦਾ Akku Yadav ਊਸ਼ਾ ਨਾਰਾਇਣ ਨੂੰ ਕਿ ਅੱਜ ਤੱਕ ਤਾਂ ਮੈਂ ਸਿਰਫ ਆਹ ਕੁਛ ਕੀਤਾ, ਪਰ ਜਿਹੜਾ ਕੁਛ ਮੈਂ ਤੇਰੇ ਨਾਲ ਕਰੂੰਗਾ ਤੇ ਉਹ ਹੁਣ ਪੂਰੀ ਬਸਤੀ ਦੇਖੂਗੀ ਕਿ ਤੇਰੀ ਮੈਂ ਇੱਕ ਐਗਜ਼ਾਮਪਲ ਬਣਾਉਂਗਾ ਇੱਥੇ। ਤੇ ਆਈ ਵਿਟਨੈਸ ਇਹ ਵੀ ਕਹਿੰਦੇ ਆ ਕਿ ਪਹਿਲੀ ਵਾਰੀ ਅਸੀਂ ਐ ਸੁਣਿਆ ਕਿ ਕੋਈ ਅੱਗਿਓਂ ਉਹਨੂੰ ਬੋਲ ਰਿਹਾ ਤੇ ਊਸ਼ਾ ਨਾਰਾਇਣ ਅੰਦਰੋਂ ਹੀ ਜਿਹੜੀ ਸ਼ਬਦਾਵਲੀ Akku Yadav ਬਾਹਰ ਤੋਂ ਬੋਲ ਰਿਹਾ, ਉਸੇ ਸ਼ਬਦਾਵਲੀ ਵਿੱਚ ਉਸੇ ਤਰ੍ਹਾਂ ਹੀ ਗਾਲਾਂ Akku Yadav ਨੂੰ ਕੱਢ ਰਿਹਾ ਅੰਦਰੋਂ ਊਸ਼ਾ ਨਾਰਾਇਣ। ਤਾਂ ਹੁਣ ਹੁੰਦਾ ਕੀ ਆ, ਇੱਥੇ Akku Yadav ਦੀ ਜ਼ਿੰਦਗੀ ਪੂਰੀ ਤਰ੍ਹਾਂ ਨਾਲ ਹੁਣ ਇੱਕ ਟਰਨ ਲੈਣ ਲੱਗੀ ਇੱਥੇ ਆ ਕੇ। ਇਹ ਉਹ ਘਟਨਾਵਾਂ ਜਿਹਦੇ ਕਰਕੇ ਮੈਂ ਇਹ ਵੀਡੀਓ ਬਣਾਇਆ, ਜਿਹਦੇ ਕਰਕੇ ਨੈਟਫਲਿਕਸ ਦੇ ਉੱਪਰ ਇਹ ਇਹਦੇ ਉੱਪਰ ਸੀਰੀਜ਼ ਬਣੀ ਆ, ਜਿਹਦੇ ਕਰਕੇ Akku Yadav ਦੇ ਉੱਪਰ ਤਿੰਨ ਫਿਲਮਾਂ ਵੀ ਬਣ ਚੁੱਕੀਆਂ ਤੇ ਬਹੁਤ ਸਾਰੀਆਂ ਬੁੱਕਸ ਵੀ ਲਿਖੀਆਂ ਗਈਆਂ। ਉਹਨਾਂ ਨੂੰ ਹੈਰਾਨੀ ਹੋ ਜਾਂਦੀ ਆ Akku Yadav ਤੇ ਉਹਦੇ ਗੁੰਡਿਆਂ ਨੂੰ ਤੇ ਜਿਹੜੇ ਆਸੇ-ਪਾਸੇ ਲੋਕ ਆਪਣੇ ਆਪਣੇ ਘਰਾਂ ਦੇ ਵਿੱਚੋਂ ਇਹ ਸੀਨ ਦੇਖ ਰਹੇ ਆ। ਅੰਦਰੋਂ ਗੇਟ ਖੁੱਲਦਾ ਤੇ ਉਹ ਜੋ ਲੜਕੀ ਆ ਊਸ਼ਾ ਨਾਰਾਇਣ, ਉਹ ਖੁਦ ਹੀ ਬਾਹਰ ਆ ਜਾਂਦੀ ਆ। ਉਹਦੇ ਹੱਥ ਦੇ ਵਿੱਚ ਇੱਕ ਸਿਲੰਡਰ ਹੁੰਦਾ ਤੇ ਇੱਕ ਉਹਦੇ ਕੋਲੇ ਮਾਚਿਸ ਹੁੰਦੀ ਹੈ ਤੇ ਉਹ ਸਿੱਧਾ ਆ ਕੇ ਉਹਨਾਂ ਗੁੰਡਿਆਂ ਦੇ ਕੋਲੇ ਨੇੜੇ ਆ ਕੇ ਖੜਦੀ ਆ ਤੇ ਸਿਲੰਡਰ ਦੀ ਜਿਹੜੀ ਨੋਬ ਆ ਉਹਨੇ ਔਨ ਕੀਤੀ ਤੇ ਉਹ ਕਹਿੰਦੀ ਆ ਕਿ ਜੇ ਤੁਸੀਂ ਮੇਰੇ ਹੋਰ ਨੇੜੇ ਆਏ ਜਾਂ ਮੇਰੇ ਘਰੇ ਆਏ ਤਾਂ ਕਿਉਂਕਿ ਮੈਂ ਮਰਨਾ ਵਾ, ਮੇਰਾ ਮਰਨਾ ਤੈਅ ਆ, ਆ ਮੈਂ ਮਾਚਿਸ ਨੂੰ ਐਂ ਹੀ ਅੱਗ ਲਾ ਦੇਣੀ ਆ ਤੇ ਤੁਸੀਂ ਸਾਰੇ ਮੇਰੇ ਨਾਲ ਹੀ ਮਰੋਗੇ। ਤੇ ਇੰਨਾ ਕਹਿ ਕੇ ਉਹਨਾਂ ਦੇ ਵੱਲ ਨੂੰ ਦੌੜਦੀ ਆ ਤੇ ਇਹ ਚੀਜ਼ ਦੇਖ ਕੇ ਉਹ ਉੱਥੋਂ ਡਰ ਕੇ ਪਿੱਛੇ ਹੋ ਜਾਂਦੇ, ਉਹ ਭੱਜ ਜਾਂਦੇ ਆ, ਥੋੜਾ ਪਿੱਛੇ ਹੁੰਦੇ। ਹੁਣ ਦੇਖੋ, ਹੁਣ ਇਹਨੂੰ ਆਪਾਂ ਇੱਕ ਇਨਸਾਨੀ ਇਮੋਸ਼ਨਸ ਕਹਿ ਸਕਦੇ ਆ ਜਾਂ ਇਹਨੂੰ ਕੁਝ ਵੀ ਕਹੋ, ਜਦੋਂ ਹੀ ਉਹ ਥੋੜਾ ਡਰਦੇ ਆ ਤਾਂ ਇਹ ਚੀਜ਼ ਉਸ ਬਸਤੀ ਦੇ ਲੋਕਾਂ ਨੇ ਪਹਿਲੀ ਵਾਰ ਦੇਖੀ ਆ ਕਿ ਕੋਈ ਲੜਕੀ, ਤਾਂ ਉਹ ਇਹ ਦੇਖ ਰਿਹਾ ਕਿ ਇੱਕ ਵੀਹ ਸਾਲ ਦੀ ਲੜਕੀ ਉਹਨਾਂ ਦੇ ਨਾਲ ਸੜਕ ਦੇ ਉੱਪਰ ਖੜ ਕੇ ਲੜ ਰਹੀ ਆ। ਤਾਂ ਸ਼ਾਇਦ ਇਸ ਚੀਜ਼ ਨੇ ਲੋਕਾਂ ਨੂੰ ਇਨਸਪਾਇਰ ਕੀਤਾ। ਤਾਂ ਹੁੰਦਾ ਕੀ ਕਿ ਜਦੋਂ ਹੀ ਉਹ ਪਿੱਛੇ ਨੂੰ ਪਿਛਲ ਖੁੜੀ ਮੁੜਨਾ ਸਟਾਰਟ ਕਰਦੇ ਆ ਪਹਿਲੀ ਵਾਰ ਉਹ ਗੁੰਡੇ, ਤਾਂ ਲੋਕਾਂ ਦੇ ਘਰਾਂ ਦੇ ਦਰਵਾਜ਼ੇ ਖੁੱਲ੍ਹਣੇ ਸ਼ੁਰੂ ਹੁੰਦੇ, ਲੋਕ ਘਰੋਂ ਬਾਹਰ ਆਉਣੇ ਸ਼ੁਰੂ ਹੁੰਦੇ, ਲੋਕਾਂ ਦਾ ਇਕੱਠ ਵਧਣਾ ਸ਼ੁਰੂ ਹੋ ਜਾਂਦਾ। ਤੇ ਕੁਛ ਹੀ ਮਿੰਟਾਂ ਜਾਂ ਸਕਿੰਟਾਂ ਦੇ ਵਿੱਚ ਹੀ ਕਹਿ ਲਓ ਕਿ ਕਿਉਂਕਿ ਉਹ ਪਿੱਛੇ ਨੂੰ ਖਦੇੜੇ ਗਏ ਆ, ਤਾਂ ਲੋਕ ਉਹਨਾਂ ਨੂੰ ਹੋਰ ਖਦੇੜਨਾ ਸ਼ੁਰੂ ਕਰਦੇ ਆ। ਤੇ ਹੁਣ ਪਹਿਲੀ ਵਾਰੀ ਇਹ ਆ ਕਿ akku yadav ਤੇ ਉਹਦੇ ਗੁੰਡੇ ਅੱਗੇ ਭੱਜ ਰਹੇ ਆ ਤੇ ਲੋਕ ਉਹਨਾਂ ਦੇ ਪਿੱਛੇ ਪਿੱਛੇ ਭੱਜ ਰਹੇ ਆ, ਤੇ ਉਹਨਾਂ ਦੇ ਹੱਥ 'ਚ ਜੋ ਵੀ ਆ ਰਿਹਾ, ਕਿਸੇ ਦੇ ਹੱਥ 'ਚ ਕੋਈ ਇੱਟ, ਕੋਈ ਰੋੜਾ, ਕੋਈ ਕਹੀ, ਕੋਈ ਡੰਡਾ, ਕੋਈ ਸੱਬਲ, ਕੋਈ ਵੀ ਚੀਜ਼ ਕਿਸੇ ਦੇ ਹੱਥ 'ਚ ਆ ਰਹੀ ਆ ਤੇ ਉਹ ਲੈ ਕੇ ਤੇ ਉਹਨਾਂ ਦੇ ਪਿੱਛੇ ਭੱਜ ਰਹੇ ਆ ਤੇ ਛੇਤੀ ਉਹਨਾਂ ਨੂੰ ਖੰਡਾ ਦਿੰਦੇ ਆ। ਤੇ ਇਹੀ ਸੀਨ ਚੱਲਦਾ ਪੂਰਾ ਦਿਨ, ਜਿੱਥੇ ਜਿੱਥੇ ਵੀ ਉਹਦੇ ਕੋਈ ਵੀ ਗੁੰਡਾ ਲੱਭਿਆ ਜਾ ਰਿਹਾ ਵਾ, ਉਹਦੀ ਕੁੱਟਮਾਰ ਹੋ ਰਹੀ ਹੈ, ਬੁਰੀ ਤਰ੍ਹਾਂ ਨਾਲ ਕੁੱਟ ਕੁੱਟਮਾਰ ਹੋ ਰਹੀ ਉਹਦੀ। ਛੇ ਅਗਸਤ ਆ ਜਾਂਦੀ ਆ, ਬਟ ਹਾਲਤ ਉਹੀ ਰਹਿੰਦੇ ਆ। ਛੇ ਅਗਸਤ ਨੂੰ ਜਿਹੜੀ ਭੜਕੀ ਹੋਈ ਭੀੜ ਆ akku yadav ਦੇ ਘਰੇ ਪਹੁੰਚ ਜਾਂਦੀ। ਉਸ ਟਾਈਮ akku yadav ਦੇ ਮਦਰ ਉਹਦੇ ਘਰੇ ਹੁੰਦੇ ਆ, ਉਹਨਾਂ ਨੂੰ ਬਾਹਰ ਨਿਕਲਣ ਲਈ ਕਿਹਾ ਜਾਂਦਾ। ਉਹਦੇ ਮਦਰ ਚੁੱਪ ਕਰਕੇ ਘਰੋਂ ਬਾਹਰ ਹੋ ਜਾਂਦੇ ਆ ਤੇ ਜਦੋਂ ਹੀ ਉਹ ਬਾਹਰ ਹੁੰਦੇ ਆ ਤੇ ਘਰ ਨੂੰ ਅੱਗ ਲਾ ਦਿੱਤੀ ਜਾਂਦੀ ਹੈ। ਸੱਤ ਅਗਸਤ ਸੱਤ ਅਗਸਤ ਹੁਣ ਸਭ ਕੁਝ ਬਹੁਤ ਛੇਤੀ ਛੇਤੀ ਹੋਊਗਾ ਕਿਉਂਕਿ ਤੇਰਾਂ ਸਾਲ ਉਹ ਇੱਕੋ ਤਰ੍ਹਾਂ ਦੀ ਹੀ ਜ਼ਿੰਦਗੀ ਜਿਉਂਦਾ ਆ। ਸੱਤ ਅਗਸਤ ਨੂੰ ਕਿਉਂਕਿ ਪੁਲਿਸ ਦੇ ਨਾਲ ਉਹਦਾ ਬਹੁਤ ਚੰਗੇ ਰਿਲੇਸ਼ਨ ਆ, ਪੁਲਿਸ ਵਾਲਿਆਂ ਦੇ ਲਈ ਉਹ ਬਹੁਤ ਇੱਕ ਕਮਾਊ ਪੁੱਤ ਹੈਗਾ, ਤੇ ਇੱਕ ਛੋਟੇ ਮੋਟੇ ਐਵੇਂ ਕਿਸੇ ਮਤਲਬ punjabi 'ਚ ਕਿਸੇ ਕਹਿ ਲਈਏ ਕਿ ਟੁੱਚੇ ਜਿਹੇ ਕੇਸ ਦੇ ਵਿੱਚ ਪੁਲਿਸ ਵਾਲੇ ਨੂੰ ਅਰੈਸਟ ਕਰ ਲੈਂਦੇ ਆ, ਪਰ ਅਸਲ ਦੇ ਵਿੱਚ ਉਹ ਅਰੈਸਟ ਨਹੀਂ ਹੈਗੀ, ਸਭ ਨੂੰ ਪਤਾ ਵਾ। akku yadav ਨੂੰ ਭੀੜ ਤੋਂ ਬਚਾਉਣ ਦਾ ਇੱਕ ਪੁਲਿਸ ਦਾ ਤਰੀਕਾ ਵਾ, ਕਿਉਂਕਿ akku yadav ਹੁਣ ਕਿਤੇ ਵੀ ਰਹੂਗਾ ਤੇ ਹੁਣ ਉਹ ਸੇਫ ਨਹੀਂ ਹੈਗਾ। ਹੁਣ ਭੀੜ ਭੜਕੀ ਹੋਈ ਉਹਨੂੰ ਬਿਲਕੁਲ ਮਾਰਨ ਦੇ ਲਈ ਤਿਆਰ। ਤੇ ਸੱਤ ਅਗਸਤ ਨੂੰ ਪੁਲਿਸ ਵਾਲੇ ਉਹਨੂੰ ਗ੍ਰਿਫਤਾਰ ਕਰ ਲੈਂਦੇ ਆ। ਤੇ ਜਦੋਂ ਉਹਨੂੰ ਗ੍ਰਿਫਤਾਰ ਕਰ ਲੈਂਦੇ ਆ, ਹੁਣ ਉਹ ਪੁਲਿਸ ਥਾਣੇ ਦੇ ਵਿੱਚ, ਹਵਾਲਾਤ ਦੇ ਵਿੱਚ, ਹੁਣ ਭੀੜ ਉਹਨੂੰ ਕੁਛ ਨਹੀਂ ਕਹਿ ਸਕਦੀ। ਤਾਂ ਹੁਣ ਭੀੜ ਟਿਕ ਜਾਂਦੀ ਆ, ਸ਼ਾਂਤ ਹੋ ਜਾਂਦੀ ਆ, ਵੇਟ ਕਰਦੀ ਆ, ਤੇ ਪੁਲਿਸ ਵਾਲੇ ਵੇਟ ਕਰਦੇ ਆ ਕਿ ਜਦੋਂ ਇਹ ਸਾਰਾ ਮਾਮਲਾ ਸ਼ਾਂਤ ਹੋਵੇ ਤੇ ਉਦੋਂ akku yadav ਨੂੰ ਬਾਹਰ ਕੱਢਿਆ ਜਾਵੇ। ਤੇ akku yadav ਅੰਦਰੋਂ ਬਸਤੀ ਵਾਲੇ ਲੋਕਾਂ ਨੂੰ ਧਮਕੀਆਂ ਭੇਜਦਾ। ਹੁਣ ਬਾਰਾਂ ਤਰੀਕ ਆ ਜਾਂਦੀ ਆ, ਬਾਰਾਂ ਅਗਸਤ ਦੋ ਹਜ਼ਾਰ ਚਾਰ। ਬਾਰਾਂ ਅਗਸਤ ਦੋ ਹਜ਼ਾਰ ਚਾਰ ਨੂੰ ਦੋ ਜਾਂ ਤਿੰਨ ਵਕੀਲ ਕੋਰਟ ਦੇ ਰਾਤ ਨੂੰ, ਲੇਟ ਨਾ ਰਾਤ ਨੂੰ, ਜਦੋਂ ਕਿਸੇ ਨੂੰ ਨਹੀਂ ਦਿਖਦਾ ਜਾਂ ਨਾ ਪਤਾ ਲੱਗੇ, ਉਸ ਬਸਤੀ 'ਚ ਆਉਂਦੇ ਆ ਤੇ ਬਸਤੀ ਦੇ ਲੋਕਾਂ ਨੂੰ ਤੇ ਸਪੈਸ਼ਲੀ ਊਸ਼ਾ ਨਾਰਾਇਣ ਊਸ਼ਾ ਨਾਰਾਇਣ ਨੂੰ ਇਹ ਦੱਸਦੇ ਆ, ਇੱਕ ਇਨਫੋਰਮੇਸ਼ਨ ਦਿੰਦੇ ਆ ਕਿ ਕੱਲ ਤੇਰਾਂ ਅਗਸਤ ਨੂੰ ਦੁਪਹਿਰ ਤੋਂ ਬਾਅਦ ਸ਼ਾਇਦ ਕਿਤੇ, ਕਿਉਂਕਿ ਪਤਾ ਨਹੀਂ ਹੁੰਦਾ ਸੁਣਵਾਈ ਕਦੋਂ ਹੋਣੀ ਹੈ, ਤੇਰਾਂ ਅਗਸਤ ਨੂੰ ਕੱਲ ਨੂੰ ਫਲਾਣੀ ਕੋਰਟ ਦੇ ਵਿੱਚ akku yadav ਦੀ ਬੇਲ ਦੀ ਪਟੀਸ਼ਨ ਹੈਗੀ ਆ ਜਿਹੜੀ ਕਿ ਉਹਨੇ ਪਾਈ ਹੋਈ ਆ, ਤੇ ਉਹਨੂੰ ਬੇਲ ਮਿਲ ਜਾਣੀ ਆ ਉਹਨਾਂ ਲੋਕਾਂ ਦੇ। ਤੇਰਾਂ ਅਗਸਤ ਆ ਜਾਂਦੀ ਆ। ਤੇਰਾਂ ਅਗਸਤ ਨੂੰ ਉਸ ਬਸਤੀ ਦੀਆਂ ਜ਼ਿਆਦਾਤਰ ਔਰਤਾਂ ਜ਼ਿਆਦਾਤਰ ਔਰਤਾਂ, ਮਰਦ ਕੋਈ ਨਹੀਂ ਸੀਗਾ, ਮੇਲ ਕੋਈ ਨਹੀਂ ਗਿਆ। ਇਹ ਬਾਅਦ ਦੇ ਵਿੱਚ ਬਹੁਤ ਸਾਰੇ ਇਹਦੇ ਉੱਪਰ ਵੀ ਅੱਗੇ ਇੱਕ ਸਟੋਰੀ ਬਣੀ ਆ ਥੋੜੀ, ਉਹਦੀ ਵੀ ਗੱਲ ਬਾਅਦ ਚੋਂ ਕਰਾਂਗੇ।
ਸਿਰਫ ਲੇਡੀਜ਼ ਉਸ ਕੋਰਟ 'ਚ ਪਹੁੰਚਦੀਆਂ ਨੇ, ਸ਼ੱਕ ਨਾ ਹੋਵੇ ਇਸ ਕਰਕੇ ਇੱਕ ਇੱਕ ਦੋ ਦੋ ਦੇ ਗਰੁੱਪਾਂ ਦੇ ਵਿੱਚ ਜਾਂਦੀਆਂ ਨੇ, ਇਕੱਠੀਆਂ ਨਹੀਂ ਜਾਂਦੀਆਂ, ਤਿੰਨ ਤਿੰਨ ਚਾਰ ਚਾਰ ਦੇ ਗਰੁੱਪ 'ਚ ਜਾਂਦੀਆਂ ਨੇ। ਤੇ ਉਹਨਾਂ ਨੇ ਆਪਣੇ ਸਾੜੀਆਂ ਦੇ ਥੱਲੇ ਲੁਕੋਏ ਹੋਏ ਆ ਛੋਟੇ ਛੋਟੀਆਂ ਕਰਦਾਂ, ਚਾਕੂ, ਪੇਚਕਸ, ਘਰਾਂ ਦਾ ਸਮਾਨ ਛੋਟੇ ਛੋਟੇ ਜਿਹਨਾਂ ਨੂੰ ਤੁਸੀਂ ਹਥਿਆਰ ਬਣਾ ਸਕਦੇ ਹੋ, ਕੋਈ ਇੱਟ ਰੋੜੇ ਤੇ ਸਪੈਸ਼ਲੀ ਇੱਕ ਮਿਰਚ ਦਾ ਪਾਊਡਰ, ਇਹ ਸਾਰਾ ਕੁਝ ਲੈ ਕੇ ਕੋਰਟ 'ਚ ਪਹੁੰਚਦੀਆਂ ਨੇ ਤੇ ਉਹ ਵੇਟ ਕਰਦੀਆਂ akku yadav ਦੇ ਆਉਣ ਦੀ। ਢਾਈ ਵਜੇ ਦੇ ਨੇੜੇ ਤੇੜੇ akku yadav ਨੂੰ ਪੁਲਿਸ ਵਾਲੇ ਲੈ ਕੇ ਆਉਂਦੇ ਆ। ਇਹ ਤੇਰਾਂ ਅਗਸਤ ਦੀ ਗੱਲ। ਢਾਈ ਵਜੇ ਦੇ ਨੇੜੇ ਤੇੜੇ akku yadav ਆਉਂਦਾ ਤੇ ਜਦੋਂ ਹੀ ਆਉਂਦਾ ਤਾਂ ਉਹ ਨਾਲ ਦੀ ਨਾਲ ਪਛਾਣ ਲੈਂਦਾ ਕਿ ਉੱਥੇ ਉਹ ਲੇਡੀਜ਼ ਉਹ ਬਹੁਤ ਸਾਰੀਆਂ ਖੜੀਆਂ ਹੋਏ ਬਸਤੀ ਦੀਆਂ, ਜ਼ਿਆਦਾਤਰ ਉਹੀ ਲੜਕੀਆਂ ਜਾਂ ਉਹੀ ਔਰਤਾਂ ਨੇ ਜਿਨ੍ਹਾਂ ਨਾਲ ਉਹਨੇ rape ਕੀਤਾ ਹੋਇਆ। ਤੇ ਇਹ ਬਾਅਦ ਦੇ ਵਿੱਚ ਇਹ ਵੀ ਦੱਸਿਆ ਗਿਆ ਕਿ ਜਦੋਂ ਪਹਿਲਾਂ ਉਹਨਾਂ ਨੂੰ ਦੇਖਦਾ ਤੇ ਉਹਨਾਂ ਚੋਂ ਕਿਸੇ ਇੱਕ ਔਰਤ ਨੂੰ ਇੱਕ ਬਹੁਤ ਹੀ ਕੋਈ ਇਸ ਤਰ੍ਹਾਂ ਦਾ ਹੀ ਗੰਦਾ ਤਾਨਾ ਮਾਰਦਾ ਜਾਂ ਇਸ ਤਰ੍ਹਾਂ ਕਰਦਾ, ਉਹਨੂੰ ਮਤਲਬ ਛੇੜਦਾ ਵੀ ਕੁਛ ਕਰਕੇ, ਕਿਉਂਕਿ ਉਹਦੇ ਨਾਲ ਵੀ ਉਹਨੇ ਪਹਿਲਾਂ rape ਕੀਤਾ ਹੋਇਆ। ਉਹਨੂੰ ਕੋਰਟ ਦੇ ਅੰਦਰ ਲੈ ਕੇ ਜਾਇਆ ਜਾਂਦਾ। ਪਰ ਇਸ ਤੋਂ ਸੌਰੀ ਇਸ ਤੋਂ ਪਹਿਲਾਂ ਕਿ ਕਿਸੇ ਨੂੰ ਕੁਛ ਵੀ ਪਤਾ ਲੱਗੇ, akku yadav ਦੇ ਨਾਲ ਪੁਲਿਸ ਵਾਲੇ ਹੁੰਦੇ ਆ, ਵਕੀਲ ਹੁੰਦੇ ਆ, ਹੋਰ ਆਸੇ-ਪਾਸੇ ਲੋਕ ਹੁੰਦੇ ਆ, ਬਹੁਤ ਜ਼ਿਆਦਾ ਜੋ ਕੋਰਟ ਦੇ ਵਿੱਚ ਕੰਮ ਹੁੰਦੇ ਆ। ਪਰ ਇਸ ਤੋਂ ਪਹਿਲਾਂ ਕਿ ਕਿਸੇ ਨੂੰ ਕੁਛ ਵੀ ਸਮਝ ਲੱਗਦੀ, ਦੋ ਸੌ ਤੋਂ ਜ਼ਿਆਦਾ ਔਰਤਾਂ akku yadav ਦੇ ਉੱਪਰ ਟੁੱਟ ਪੈਂਦੀਆਂ ਨੇ ਤੇ ਅਗਲੇ ਪੰਦਰਾਂ ਮਿੰਟ ਤੱਕ ਉਹ akku yadav ਨੂੰ ਆਪਣੇ ਉਹਨਾਂ ਹਥਿਆਰਾਂ ਨਾਲ, ਜਿਨ੍ਹਾਂ ਨੂੰ ਘਰ ਦੇ ਜੋ ਕਰਦਾਂ ਜਾਂ ਪੇਚਕਸ ਸੀਗੇ, ਉਹਨਾਂ ਦੇ ਨਾਲ ਉਹ ਵਿੰਨ੍ਹਦੀਆਂ ਨੇ ਉਹਦੀ ਬਾਡੀ ਨੂੰ। ਉਹਦੀਆਂ ਅੱਖਾਂ ਦੇ ਵਿੱਚ ਉਹ ਲਾਲ ਮਿਰਚ ਦਾ ਪਾਊਡਰ ਪਾਇਆ ਜਾਂਦਾ ਵਾ ਤੇ ਪੰਦਰਾਂ ਜਾਂ ਵੀਹ ਮਿੰਟ ਤੋਂ ਬਾਅਦ ਉੱਥੇ ਸਭ ਕੁਝ ਸ਼ਾਂਤ ਹੋ ਜਾਂਦਾ, ਕਿਉਂਕਿ ਉਹਨਾਂ 'ਚ ਕੋਈ ਪ੍ਰੋਪਰ ਹਥਿਆਰਾ ਤਾਂ ਨਹੀਂ ਸੀ, ਉਹ ਘਰਾਂ ਦੀਆਂ ਨਾਰਮਲ ਲੇਡੀਜ਼ ਸੀ ਤੇ ਭਾਵੇਂ ਉਹ ਦੋ ਸੌ ਸੀਗੀਆਂ। ਤਾਂ ਕਹਿੰਦੇ ਆ ਕਿ akku yadav ਨੂੰ ਮਰਨ ਦੇ ਵਿੱਚ ਪੂਰੇ ਪੰਦਰਾਂ ਮਿੰਟ ਲੱਗੇ। ਉਸ ਤੋਂ ਬਾਅਦ ਦੇਖਿਆ ਕਿ ਉਹਦੀ ਬਾਡੀ ਦੇ ਉੱਪਰ ਸੱਤਰ ਤੋਂ ਜ਼ਿਆਦਾ ਚਾਕੂਆਂ ਦੇ ਵੱਢਣ ਦੇ ਜਾਂ ਇਸ ਤਰ੍ਹਾਂ ਦੇ ਨਿਸ਼ਾਨ ਸੀਗੇ, ਅੱਖਾਂ ਦੇ ਵਿੱਚ ਉਹਦੇ ਮਿਰਚ ਦਾ ਪਾਊਡਰ ਪਾਇਆ ਹੋਇਆ ਸੀਗਾ। ਤੇ ਜਦੋਂ ਹੀ akku yadav ਔਰਤਾਂ ਨੂੰ ਲੱਗਦਾ ਕਿ ਮਰ ਗਿਆ, ਤਾਂ ਉਸ ਤੋਂ ਬਾਅਦ ਹੀ ਔਰਤਾਂ ਉੱਥੇ ਹੀ ਖੁਸ਼ੀ ਮਨਾਉਣਾ ਸਟਾਰਟ ਕਰ ਦਿੰਦੀਆਂ ਨੇ। ਤੇ ਇਹ ਗੱਲ ਕੁਝ ਮਿੰਟਾਂ ਦੇ ਵਿੱਚ ਉਸ ਬਸਤੀ 'ਚ ਪਹੁੰਚ ਜਾਂਦੀ ਆ। ਢੋਲ ਵਜਾਉਣੇ ਕਹਿੰਦੇ ਸ਼ੁਰੂ ਹੋ ਜਾਂਦੇ ਆ, ਕਹਿੰਦੇ ਉੱਚੀ ਉੱਚੀ ਮਿਊਜ਼ਿਕ ਲੱਗਦਾ ਉੱਥੇ, ਗਾਣੇ ਗਾਏ ਜਾਂਦੇ ਆ, ਲਾਊਡ ਸਪੀਕਰਾਂ ਦੇ ਉੱਪਰ ਗਾਣੇ ਲੱਗੇ ਆ ਇਸ ਤੋਂ ਬਾਅਦ। ਪਰ ਹੁਣ ਕਿਉਂਕਿ ਇੱਕ ਬਹੁਤ ਵੱਡੀ ਘਟਨਾ ਹੋ ਗਈ, ਤੁਸੀਂ ਕੋਰਟ ਦੇ ਅੰਦਰ ਕਿਸੇ ਨੂੰ ਮਾਰਤਾ, ਤਾਂ ਪੁਲਿਸ ਨੇ ਇੱਕਦਮ ਹੀ ਉਹਨਾਂ ਦੇ ਵਿੱਚੋਂ ਪੰਜ ਔਰਤਾਂ ਨੂੰ ਅਰੈਸਟ ਕਰ ਲਿਆ akku yadav ਦੇ ਕਤਲ ਦੇ ਦੋਸ਼ ਦੇ ਵਿੱਚ। ਪਰ ਕਿਉਂਕਿ ਹੁਣ ਪੁਲਿਸ ਸਿੱਧਾ ਸਿੱਧਾ ਪ੍ਰੋਪਰ ਡਾਇਰੈਕਟਲੀ akku yadav ਦਾ ਸਾਥ ਦੇ ਰਹੀ ਹੈ ਇਹਦੇ ਵਿੱਚ, ਜਾਂ ਦੇ ਰਹੀ ਸੀ, ਤੇ ਉਹਨਾਂ ਦੀ ਉਹਨਾਂ ਬਸਤੀ ਵਾਲਿਆਂ ਨਾਲ ਜਾਂ ਹੋਰ ਕੋਈ ਵੀ ਨਹੀਂ ਹੈਗੀ। ਤੇ ਹੁਣ ਪੁਲਿਸ ਵਾਲੇ ਵੀ ਬਦਲਾ ਚਾਹੁੰਦੇ ਆ, ਕਿਉਂਕਿ ਉਹਨਾਂ ਨੂੰ ਜਿਹੜੀ ਇੱਕ ਮੋਟੀ ਕਮਾਈ akku yadav ਤੋਂ ਹੁੰਦੀ ਸੀ ਉਹ ਉਹਨਾਂ ਕਰਕੇ ਬੰਦ ਹੋਈ। ਤਾਂ ਪੁਲਿਸ ਜਿਵੇਂ ਕਰਦੀ ਹੁੰਦੀ ਆ, ਤਾਂ ਪੁਲਿਸ ਨੇ ਜੋ ਪਹਿਲੀ ਆਪਣੀ ਚਾਰਜ ਸ਼ੀਟ ਫਾਈਲ ਕੀਤੀ ਆ ਕੋਰਟ ਦੇ ਵਿੱਚ, ਉਹਦੇ ਵਿੱਚ ਉਹਨਾਂ ਨੇ ਬਸਤੀ ਦੇ ਸਿਰਫ ਚਾਰ ਮੇਲਸ ਦਾ ਨਾਮ ਲਿਆ ਕਿ ਇਹਨਾਂ ਚਾਰ ਮੇਲ ਨੇ, ਮਤਲਬ ਬੰਦਿਆਂ ਨੇ, ਔਰਤਾਂ ਨੇ ਨਹੀਂ, ਇਹਨਾਂ ਨੇ akku yadav ਨੂੰ ਮਾਰਿਆ। ਤੇ ਉੱਥੇ ਹਾਂ ਕੁਝ ਔਰਤਾਂ ਸੀ ਜਿਨ੍ਹਾਂ ਨੇ ਉਹਦਾ ਸਾਥ ਦਿੱਤਾ।
ਪਰ ਇਹਨੂੰ ਪੂਰੀ ਤਰ੍ਹਾਂ ਦੇ ਨਾਲ ਕੋਰਟ ਨੇ ਤੇ ਵਕੀਲਾਂ ਨੇ ਰੱਦ ਕੀਤਾ, ਕਿਉਂਕਿ ਉਸ ਦਿਨ ਉੱਥੇ ਕੋਈ ਵੀ ਬਸਤੀ ਦਾ ਮੇਲ ਮੌਜੂਦ ਨਹੀਂ ਸੀ, ਕੋਈ ਇਸ ਚੀਜ਼ ਦਾ ਗਵਾਹ ਨਹੀਂ ਬਣਿਆ ਕਿ ਜਿਹੜੇ ਚਾਰ ਬੰਦਿਆਂ ਨੂੰ ਉਹਨਾਂ ਨੇ ਕਿਹਾ ਕਿ ਉਹਨਾਂ ਨੇ ਮਾਰਿਆ, ਕੋਈ ਆਪਣੇ ਵਿਟਨੈਸ ਕੋਈ ਆਇਆ ਨਹੀਂ ਕਿ ਉਹਨਾਂ ਨੇ ਉਹਨਾਂ ਨੂੰ ਦੇਖਿਆ ਹੋਵੇ। ਤੇ ਫਾਈਨਲੀ ਉੱਥੇ ਇੰਨਾ ਕੁ ਜ਼ਿਆਦਾ ਪ੍ਰੋਟੈਸਟ ਵੱਧ ਗਿਆ, ਪੂਰੇ ਨਾਗਪੁਰ ਦੇ ਵਿੱਚ ਇੰਨੀਆਂ ਕੁ ਵੱਡੀਆਂ ਵੱਡੀਆਂ ਡੈਮੋਨਸਟ੍ਰੇਸ਼ਨਸ ਹੋਣ ਲੱਗ ਗਈਆਂ, ਤੇ ਉਸ ਕੋਰਟ ਕੰਪਲੈਕਸ ਦੇ ਬਾਹਰ ਪੰਜ ਸੌ ਤੋਂ, ਕਈ ਲੋਕ ਪੰਜ ਸੌ ਕਹਿੰਦੇ ਆ, ਕਈ ਲੋਕ ਕਹਿੰਦੇ ਹਜ਼ਾਰਾਂ ਦਾ ਇਕੱਠ ਸੀਗਾ, ਤੇ ਉੱਥੇ ਇੰਨੀਆਂ ਔਰਤਾਂ ਇਕੱਠੀਆਂ ਹੋ ਗਈਆਂ ਤੇ ਉਹ ਕਹਿੰਦੇ ਕਿ ਇਹਨਾਂ ਪੰਜਾਂ ਨੇ ਨਹੀਂ ਮਾਰਿਆ, ਅਸੀਂ ਵੀ ਮਾਰਿਆ, ਅਸੀਂ ਵੀ ਮਾਰਿਆ। ਤੇ ਹਰ ਕੋਈ ਐਕਚੁਅਲੀ ਕੀ ਹੋ ਰਿਹਾ ਸੀ ਕਿ ਹਰ ਕੋਈ ਔਰਤ ਉਸ ਏਰੀਏ ਦੀ ਇਹ ਪੁਲਿਸ ਨੂੰ ਕਹਿ ਰਹੀ ਸੀ, ਕੋਰਟ ਨੂੰ ਕਹਿ ਰਹੀ ਸੀ ਕਿ ਮੈਨੂੰ ਗ੍ਰਿਫਤਾਰ ਕਰੋ ਕਿ ਮੈਂ ਮਾਰਿਆ। ਤਾਂ ਉੱਥੇ ਇੰਨਾ ਕੁ ਮਤਲਬ ਕਨਫਿਊਜ਼ਿੰਗ ਹੋ ਗਿਆ ਸਾਰਾ ਕੰਮ, ਕੋਰਟ ਦੇ ਲਈ ਵੀ ਇੰਨਾ ਸਭ ਕੁਝ ਹੋ ਗਿਆ, ਤੇ ਸੈਕੰਡਲੀ ਕੋਈ ਸਬੂਤ ਨਹੀਂ, ਕੋਈ ਗਵਾਹ ਨਹੀਂ ਆਇਆ ਉਹਦਾ। ਤੇ ਉਸ ਤੋਂ ਬਾਅਦ ਹੌਲੀ ਹੌਲੀ ਉਹਨਾਂ ਪੰਜ ਔਰਤਾਂ ਨੂੰ ਵੀ ਕੋਰਟ ਨੂੰ ਛੱਡਣਾ ਪਿਆ। ਤਾਂ ਇਹ ਸੀਗੀ ਸਟੋਰੀ। ਜਦੋਂ ਤੁਸੀਂ ਲੋਕਾਂ ਨੂੰ, ਚਾਹੇ ਸਮਾਜ ਦੇ ਬਹੁਤ ਹੀ ਕੋਈ ਲਤਾੜੇ ਹੋਏ ਲੋਕ ਵੀ ਹੋਣ, ਜਦੋਂ ਤੁਸੀਂ ਉਹਨਾਂ ਨੂੰ ਬਹੁਤ ਜ਼ਿਆਦਾ ਹੀ ਇਸ ਤਰ੍ਹਾਂ ਕਰ ਦਿੰਦਾ, ਕਿਤੇ ਨਾ ਕਿਤੇ ਮਾੜੇ ਦਬਾਏ ਹੋਏ ਕੁਚਲੇ ਹੋਏ ਲੋਕ ਵੀ ਉੱਠਦੇ ਆ, ਆਪਣੇ ਇਨਸਾਫ ਦੇ ਲਈ ਉੱਠਦੇ ਆ ਤੇ ਆਪਣੀ ਲੜਾਈ ਫਿਰ ਉਹ ਖੁਦ ਲੜਦੇ। ਤਾਂ ਇਹ ਸੀਗੀ ਅੱਜ ਦੀ ਆਪਣੀ ਕਹਾਣੀ। ਤਾਂ ਇਹ ਕਹਾਣੀ ਅਸਲ ਦੇ ਵਿੱਚ akku yadav ਦੀ ਕਹਾਣੀ ਨਹੀਂ ਸੀ, ਇਹ ਕਹਾਣੀ ਸੀ ਉਹਨਾਂ ਔਰਤਾਂ ਦੀ, ਉਹਨਾਂ ਦਲੇਰ ਔਰਤਾਂ ਦੀ ਜਿਨ੍ਹਾਂ ਨੇ ਇੰਨਾ ਸਾਲ ਉਹ ਚੀਜ਼ ਜਰੀ ਤੇ ਫਿਰ ਵੀ ਆਪਣੀਆਂ ਰੋਜੀ ਰੋਟੀ ਵੀ ਕਮਾਉਂਦੀਆਂ ਰਹੀਆਂ, ਹੋਰ ਵੀ ਜੋ ਉਹਨਾਂ ਦੀ ਜ਼ਿੰਮੇਵਾਰੀਆਂ ਸੀ ਉਹ ਵੀ ਨਿਭਾਈਆਂ, ਤੇ ਫਾਈਨਲੀ ਆਪਣੀ ਇੰਨੇ ਸਾਲ ਦੀ ਹੋਈ ਬੇਇੱਜ਼ਤੀ ਦਾ ਬਦਲਾ ਵੀ ਲਿਆ। ਤਾਂ ਅੱਜ ਦੀ ਇਹ ਸਟੋਰੀ, ਹੁਣ ਮੈਂ ਤੁਹਾਨੂੰ ਮਿਲੂੰਗਾ ਕਿਸੇ ਹੋਰ ਕਹਾਣੀ ਨਾਲ, ਕਿਸੇ ਹੋਰ ਵੀਡੀਓ।